ਇੱਕ ਬੱਚੇ ਕਾ ਜਨਮ ਹੋਇਆ ਤੇ ਇੱਕ ਹਿੰਦੂ ਪਰਿਵਾਰ ਕੇ ਵਿੱਚ, ਤੇ ਉਸ ਬੱਚੇ ਨੇ ਬਹੁਤ ਵਿੱਦਿਆ ਹਾਸਲ ਕਰਕੇ ਉਹ ਧਾਰਮਿਕ ਬਣ ਗਿਆ। ਗੱਲ ਨੋਟ ਕਰਿਓ, ਉਹ ਸਿਰਫ ਧਾਰਮਿਕ ਬਣਿਆ, ਪਰ ਅੱਗੇ ਨਹੀਂ ਪਹੁੰਚਿਆ। ਹਾਲੇ ਉਸਨੇ ਹੋਰ ਅੱਗੇ ਜਾਣਾ ਤਾ, ਭਾਵ ਪਰਮਾਤਮਾ ਤੱਕ ਪਹੁੰਚਣਾ ਤਾ। ਧਰਮ ਕਾ ਅਸਲੀ ਮਤਲਬ ਕਿਆ ਹੈ? ਵੀ ਬੰਦੇ ਨੂੰ ਦੱਸਣਾ ਸਾਰਾ ਕੁਛ ਵੀ ਪਰਮਾਤਮਾ ਕਿੱਥੇ ਬੈਠਾ, ਪਰਮਾਤਮਾ ਕਾ ਰਸਤਾ ਕਿਆ ਹੈ, ਕਿਹੜੇ ਕਿਹੜੇ ਸਾਧਨਾਂ ਗੈਲ ਪਰਮਾਤਮਾ ਤੱਕ ਪਹੁੰਚਿਆ ਜਾ ਸਕਾ। ਸੋ ਉਹ ਬੱਚਾ ਸਿਰਫ ਧਾਰਮਿਕ ਬਣਿਆ ਤੇ ਅੱਗੇ ਨਹੀਂ ਗਿਆ। ਤੇ ਉਹ ਪ੍ਰਚਾਰ ਕਰਿਆ ਉਸਨੇ, ਆਪਣੇ ਧਰਮ ਕਾ ਪੂਰਾ ਪ੍ਰਚਾਰ ਕਰਿਆ। ਪ੍ਰਚਾਰ ਕਰ ਕਰਕੇ ਜੀ ਉਸਕਾ ਮਰਨ ਕਾ ਟਾਈਮ ਲਾਗ ਆ ਗਿਆ। ਤੇ ਉਹ ਜਾਂਦਾ ਜਾਂਦਾ ਪੂਰਾ ਜ਼ੋਰ ਲਾ ਕੇ 20-25 ਬੰਦੇ ਜੋੜੇ ਉਸਨੇ ਆਪਣੀ ਗੈਲ। ਤੇ ਉਹ 20-25 ਬੰਦੇ ਜੋੜ ਕੇ ਉਸਕੀ ਮੌਤ ਹੋ ਗਈ। ਤੇ ਜਿਹੜੇ ਉਹ 20-25 ਬੰਦੇ ਉਸਨੇ ਆਪਣੀ ਗੈਲ ਜੋੜੇ ਤੇ, ਉਹ ਵੀ ਧਾਰਮਿਕ ਬਣ ਗਏ। ਅੱਗੇ ਉਹ ਵੀ ਨਹੀਂ ਵਧਦੇ, ਕਿਉਂਕਿ ਉਹਨਾਂ ਨੂੰ ਜਿਹੜਾ ਬੰਦਾ ਗਿਆਨ ਦੇਣੇ ਵਾਲਾ ਤਾ, ਉਹ ਪੂਰਨ ਨਹੀਂ ਹੈ ਤਾ। ਤੇ ਉਹ ਬੱਚਾ ਜਿਹੜਾ ਮਰ ਗਿਆ, ਉਹ ਸਾਰੀ ਉਮਰ ਧਾਰਮਿਕ ਬੰਦਾ ਬੜਾ ਖਤਰਨਾਕ ਹੋਆ, ਕਿਉਂਕਿ ਉਸਕੇ ਅੰਦਰ ਕੱਟੜਤਾ ਆ ਜਾਗੀ। ਤੇ ਜਿੰਨਾ ਚਿਰ ਉਸਕੇ ਅੰਦਰ ਕੱਟੜਤਾ ਰਹੂਗੀ, ਉਨਾ ਚਿਰ ਉਹ ਪਰਮਾਤਮਾ ਨੂੰ ਪ੍ਰਾਪਤ ਨਹੀਂ ਕਰ ਸਕਦਾ, ਕਿਉਂਕਿ ਪਰਮਾਤਮਾ ਇੱਕ ਓੰਕਾਰ ਤੇ ਸ਼ੁਰੂ ਹੋ ਰਿਹਾ ਵੀ ਉਹ ਇੱਕ ਹੈ। ਤੇ ਜਿਹੜੇ ਧਾਰਮਿਕ ਬੰਦੇ ਹੋਆ, ਇਹ ਇਹਨਾਂ ਨੂੰ ਇੱਕ ਕੀ ਪਰਿਭਾਸ਼ਾ ਨਹੀਂ ਪਤਾ ਲੱਗਦੀ। ਇਹ ਐਂ ਕਹਾਂਗੇ ਵੀ ਜਿੰਨੇ ਵੀ ਸਿੱਖ ਹੈ, ਵੀ ਸਭ ਸਿੱਖ ਮਾ ਆ ਜਾਏਂ, ਹਿੰਦੂਆਂ ਨੂੰ ਐ ਵੀ ਸਭ ਹਿੰਦੂਆਂ ਨੂੰ ਫੋਲੋ ਕਰਾਂ, ਹਿੰਦੂਆਂ ਮਾ ਆ ਜਾਏਂ, ਮੁਸਲਮਾਨਾਂ ਨੂੰ ਐ ਵੀ ਸਭ ਮੁਸਲਮਾਨਾਂ ਕੇ ਵਿੱਚ ਆ ਜਾਏਂ, ਈਸਾਈਆਂ ਨੂੰ ਐ ਵੀ ਸਾਰੇ ਈਸਾਈ ਬਣ ਜਾਏਂ। ਸੋ ਇਹ ਕਦੀ ਵੀ ਪਰਮਾਤਮਾ ਕੀ ਗੱਲ ਨਹੀਂ ਕਰੂੰਗੇ, ਇਹ ਧਰਮ ਕੀ ਗੱਲ ਕਰੂੰਗੇ। ਜਿਹੜਾ ਬੰਦਾ ਧਰਮ ਕੀ ਗੱਲ ਕਰ ਰਿਹਾ, ਉਹ ਕੱਟੜ ਹੈ। ਤੇ ਉਸ ਬੱਚੇ ਕਾ ਮਰੇ ਦੇ ਬਾਅਦ ਮੁਸਲਮਾਨ ਪਰਿਵਾਰ ਕੇ ਵਿੱਚ ਜਨਮ ਹੋ ਗਿਆ। ਹੁਣ ਉਸਨੂੰ ਜਿਹੜਾ ਸਾਰੀ ਉਮਰ ਮੁਸਲਮਾਨਾਂ ਕੇ ਪਿੱਛੇ ਗਲਤ ਪ੍ਰਚਾਰ ਕਰਦਾ ਰਿਹਾ ਵੀ ਆਪਣਾ ਧਰਮ ਕੇ ਵਿੱਚ ਆਓ, ਐਂ ਕਰੋ, ਉਹ ਕਰੋ, ਹੈ ਨਾ। ਤੇ ਹੁਣ ਉਹ ਮਰੇ ਤੇ ਬਾਅਦ ਮੁਸਲਮਾਨ ਧਰਮ ਵਧੀਆ ਲੱਗ ਰਿਹਾ, ਉੱਧਰ ਪੈਦਾ ਹੋ ਗਿਆ ਤੇ ਹੁਣ ਉਸ ਧਰਮ ਕਾ ਪ੍ਰਚਾਰ ਕਰ ਰਿਹਾ। ਹੁਣ ਉਸਨੇ ਜ਼ੋਰ ਲਾ ਕੇ 20-25 ਬੰਦੇ ਇੱਧਰ ਜੋੜ ਲਏ ਤੇ ਇੱਧਰ ਵੀ ਧਾਰਮਿਕ ਤਾ ਉਹ, ਪਰਮਾਤਮਾ ਇੱਧਰ ਵੀ ਪ੍ਰਾਪਤ ਨਹੀਂ ਹੋਇਆ। ਤੇ ਕਿਆ ਬਣਿਆ? ਕਿ ਅਸੀਂ ਕਿਸ ਕਸ਼ਮਕਸ਼ ਕੇ ਵਿੱਚ ਪਏ ਵੇ? 20 ਬੰਦੇ ਉੱਧਰ ਜੋੜ ਲਏ, 20 ਇੱਧਰ ਜੋੜ ਲਏ, ਆਹ ਤਾਂ ਕੋਈ ਬਾਤ ਨਹੀਂ ਬਣੀ, ਹੈ ਨਾ? ਜੇ ਉਹ ਇੱਕੇ ਜੋੜ ਜਾਂਦਾ ਕੋਈ ਚੱਜ ਗੈਲ, ਜੇ ਆਪੇ ਜੁੜ ਜਾਂਦਾ, ਪਰਮਾਤਮਾ ਗੈਲ ਜੁੜ ਜਾਂਦਾ ਤੇ ਪਰਮਾਤਮਾ ਗੈਲ ਲੋਕਾਂ ਨੂੰ ਜੋੜ ਦਿੰਦਾ। ਤੇ ਜਿਹੜੇ ਉਹ 20 ਬੰਦੇ ਉੱਧਰ ਜੋੜ ਗਿਆ, 20 ਇੱਧਰ ਜੋੜ ਗਿਆ, ਉਹ 20 ਨੇ 20 ਹੋਰ ਪੱਟੇ ਤੇ ਉਹਨਾਂ ਨੇ 40 ਹੋ ਗਏ। ਤੇ ਉਹ ਕੱਲ੍ਹ ਨੂੰ ਦੰਗੇ ਕਰੂੰਗੇ, ਫਸਾਦ ਕਰੂੰਗੇ ਧਰਮ ਕੇ ਨਾਂ ਪਰ, ਲੋਕਾਂ ਕੇ ਰਸਤੇ ਰੋਕੂੰਗੇ। ਠੀਕ ਹੈ? ਤੇ ਕਿਉਂਕਿ ਉਹਨਾਂ ਨੇ ਧਰਮ ਕੀ ਗੱਲ ਅੱਗੇ ਤਾਂ ਕਰਨੀ ਨਹੀਂ ਹੈ, ਜੋ ਉਹਨਾਂ ਕੇ ਅੰਦਰ ਕੱਟੜਤਾ ਭਰ ਗਈ, ਉਹ ਵੀ ਉਹੋ ਜਿਹੇ ਤਿਆਰ ਹੋ ਗਏ। ਦੇਸ਼ ਕੇ ਵਿੱਚ ਹੋਰ ਲੜਾਈ ਸ਼ੁਰੂ ਕਰ ਜੂੰਗੇ ਉਹ।
ਰੱਬ ਕੀ ਬਾਤ ਤਾਂ ਕੋਈ ਕਰਨੀ ਨਹੀਂ ਹੈ ਉਹਨਾਂ ਨੇ। ਸੋ ਇਸ ਕਸ਼ਮਕਸ਼ ਕੇ ਵਿੱਚ ਪਏ ਵੇ ਲੋਕ, ਪਰਮਾਤਮਾ ਤੱਕ ਤਾਂ ਪਹੁੰਚਦੇ ਨਹੀਂ ਹੈ। ਸ਼ਬਦ ਗੈਲ ਤਾਂ ਕੋਈ ਜੁੜਦਾ ਹੀ ਨਹੀਂ ਹੈ, ਗੁਰਬਾਣੀ ਗੈਲ ਤਾਂ ਕੋਈ ਜੁੜਦਾ ਹੀ ਨਹੀਂ, ਕ੍ਰਿਸ਼ਨ ਗੈਲ ਤਾਂ ਕੋਈ ਜੁੜਦਾ ਹੀ ਨਹੀਂ। ਹੁਣ ਕ੍ਰਿਸ਼ਨ ਕਹਿ ਰਿਹਾ ਵੀ ਬੰਦੇ ਕੇ ਅੰਦਰ ਇੱਕ ਇਹੋ ਜਿਹੀ ਚੀਜ਼ ਬੈਠੀ ਹੈ ਜਿਹੜੀ ਨਾ ਤਾਂ ਵੱਢੀ ਜਾ ਸਕੇ, ਨਾ ਮਾਰੀ ਜਾ ਸਕੇ, ਨਾ ਉਸਨੂੰ ਤਲਵਾਰ ਗੈਲ ਕੱਟਿਆ ਜਾ ਸਕੇ। ਉਹ ਕਿਹੜੀ ਚੀਜ਼ ਹੈ? ਉਹ ਪਰਮਾਤਮਾ ਕੀ ਜੋਤ ਹੈ। ਇਸ ਗੈਲ ਤਾਂ ਪੰਡਤ ਤੁਹਾਨੂੰ ਜੋੜਦੇ ਹੀ ਨਹੀਂ ਕਦੀ। ਪੰਡਤਾਂ ਪਾ ਜਾਓ, ਪੰਡਤਾਂ ਤਾਂ ਆਪਣਾ ਬਿਜ਼ਨਸ ਚਲਾਇਆ ਵਾ, ਥਾਰਾ ਪਿੱਤਰ ਨਾਰਾਜ਼ ਹੈ, ਥਾਰਾ ਫਲਾਣਾ ਦੋਸ਼ ਹੈ, ਫਲਾਣਾ ਦੋਸ਼ ਹੈ, ਫਲਾਣਾ ਦੋਸ਼ ਹੈ। ਠੀਕ ਹੈ, ਗੁਰਦੁਆਰੇ ਮੈਂ ਜਾਓ, ਪੰਜ ਪੂਰਨਮਾਸੀਆਂ ਭਰਦੇ, ਪੰਜ ਸੰਕਰਾਂਤਾਂ ਭਰਦੇ, ਇੰਨੇ ਪਾਠ ਕਰਾ ਲੈ, ਇੰਨੇ ਉਹ ਕਰਦੇ, ਤੇ ਉਹ ਕਦੀ ਪਰਮਾਤਮਾ ਕੀ ਤਾਂ ਬਾਤ ਨਹੀਂ ਕਰਦੇ। ਰੱਬ ਗੈਲ ਤਾਂ ਜੋੜਦੇ ਹੀ ਨਹੀਂ ਕਿਸੇ ਨੂੰ ਉਹ। ਇੱਕ ਰਾਜਾ ਤਾ, ਰਾਜੇ ਨੂੰ ਇੱਕ ਬੰਦਾ ਰੋਜ਼ ਪਾਠ ਸੁਣਾਈ ਕਰੇ ਤਾ ਜਾ ਕੇ, ਤੇ ਉਸ ਦਿਨ ਉਹ ਬੰਦਾ ਹੋ ਗਿਆ ਬਿਮਾਰ, ਤੇ ਉਹ ਜਿਹੜਾ ਪਾਠ ਸੁਣਾਈ ਕਰੇ ਤਾ, ਤੇ ਜਿਹੜਾ ਬੰਦਾ ਪਾਠ ਸੁਣਾਈ ਕਰੇ ਤਾ, ਉਸਨੇ ਆਪਣੇ ਪੁੱਤ ਨੂੰ ਕਿਹਾ ਵੀ ਅੱਜ ਜਾ ਕੇ ਤੂੰ ਕਹ ਰਾਜੇ ਨੂੰ ਪਾਠ ਸੁਣਾਈ ਮੇਰੀ ਜਗ੍ਹਾ, ਵੀ ਮੈਂ ਯਾਰ ਬਿਮਾਰ ਹਾਂ। ਉਹ ਕਹਿ ਰਿਹਾ ਕੋਈ ਚੱਕਰ ਨਹੀਂ। ਹੁਣ ਉਹਕਾ ਬੱਚਾ ਚੰਗੀ ਵਿੱਦਿਆ ਹਾਸਲ ਲਈ ਵੀ ਤੀ ਉਹਨੇ, ਉਹਨੂੰ ਅਰਥ ਵੀ ਆ ਮੈਂ ਤੇ ਗੈਲ। ਉਹ ਰਾਜੇ ਨੂੰ ਬੋਲਿਆ, ਜੀ ਅਰਥਾਂ ਸਮੇਤ ਸੁਣਾਵਾਂ ਅੱਜ? ਰਾਜਾ ਕਹਾ ਸੁਣਾ, ਵਧੀਆ ਗੱਲ ਹੈ। ਉਹ ਕਹਿ ਰਿਹਾ ਵੀ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਉਹ ਬੱਚਾ ਬੋਲਿਆ। ਰਾਜਾ ਕਹਿ ਰਿਹਾ ਵੀ ਇਸਕਾ ਕਿਆ ਮਤਲਬ ਹੈ? ਉਹ ਕਹਿ ਰਿਹਾ ਵੀ ਮੈਨੂੰ ਜਦ ਪਰਮਾਤਮਾ ਮਿਲਿਆ, ਜਦ ਮੈਨੂੰ ਸਤਿਗੁਰੂ ਮਿਲ ਗਿਆ, ਮੈਂ ਉਸੀ ਦਿਨ ਆਨੰਦ ਨੂੰ ਪ੍ਰਾਪਤ ਹੋ ਗਿਆ, ਆਨੰਦ ਮਿਲ ਗਿਆ ਮੈਨੂੰ, ਉਦਣ ਹੀ ਆਨੰਦ ਮਿਲ ਗਿਆ। ਉਹ ਰਾਜਾ ਬੋਲਿਆ ਵੀ ਸਤਿਗੁਰੂ ਮਿਲੇ ਤੇ ਆਨੰਦ ਮਿਲੂਗਾ? ਉਹ ਕਹਿ ਰਿਹਾ ਹਾਂ ਵੀ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਮੈਂ ਰਾਜਾ ਕਹਿ ਰਿਹਾ ਬਸ ਇੱਥੇ ਹੀ ਛੱਡ ਦੇ ਪਾਠ ਸਾਰਾ। ਤੇ ਉਹ ਰਾਜਾ ਇੰਨੀ ਕੁ ਤੁਕ ਸੁਣ ਕੇ ਸਤਿਗੁਰੂ ਨੂੰ ਲੱਭਣ ਚੱਲ ਪਿਆ। ਤੁਕ ਨੇ ਤਾਂ ਇੱਕ ਨੇ ਹੀ ਜ਼ਿੰਦਗੀ ਸਵਾਰ ਦੇਣੀ, ਇੱਕੇ ਸ਼ਬਦ ਜਿਹੜਾ ਹਿਰਦੇ ਪਰ ਵੱਜਿਆ ਜਾ ਕੇ, ਉਸੀ ਨੇ ਜ਼ਿੰਦਗੀ ਸਵਾਰ ਦੇਣੀ। ਸੋ ਮੇਰੇ ਕਹਿਣੇ ਕਾ ਮਤਲਬ ਇਹ ਹੈ ਵੀ ਪਰਮਾਤਮਾ ਗੈਲ ਜੁੜੋ, ਬੰਦਿਆਂ ਗੈਲ ਨਾ ਜੁੜੋ। ਰੱਬ ਪਰਮਾਤਮਾ ਬਹੁਤ ਕਰੀਬ ਬੈਠਿਆ ਬੰਦੇ ਕੇ, ਪਰ ਆਪਾਂ ਤੁਰਨਾ ਹੀ ਨਹੀਂ ਚਾਹ ਰਹੇ। ਠੀਕ ਹੈ, ਆਪਾਂ ਚਾਹੁੰਦੇ ਨਹੀਂ ਹਾਂ ਉਸ ਨੂੰ ਮਿਲਣਾ। ਤੋਤਿਆਂ ਗੈਲ ਜੁੜ ਗਏ, ਤੋਤਿਆਂ ਗੈਲ ਲੱਗ ਗਏ, ਇਹ ਸਾਰੇ ਤੋਤੇ ਹੈ। ਤੋਤਾ ਹੁਣ ਬਾਜ ਕੀ ਉਡਾਰੀ ਕਿਸ ਤਰ੍ਹਾਂ ਸਿਖਾ ਸਕਾ? ਨਹੀਂ ਸਿਖਾ ਸਕਦਾ, ਉਸਨੂੰ ਤਾਂ ਇਹ ਵੀ ਨਹੀਂ ਪਤਾ ਬਾਜ ਕਿੱਥੇ ਹੈ। ਸੋ ਤਮੇ ਤੋਤਿਆਂ ਗੈਲ ਜੁੜ ਗਏ, ਇਹ ਤੋਤਿਆਂ ਕਾ ਖਹਿੜਾ ਤੁਹਾਨੂੰ ਛੱਡਣਾ ਪੈਣਾ। ਜਿੰਨਾ ਚਿਰ ਥਮੇ ਤੋਤਿਆਂ ਕਾ ਖਹਿੜਾ ਨਹੀਂ ਛੱਡਦੇ, ਉਨਾ ਚਿਰ ਥਮੇ ਪਿੰਜਰੇ ਕੇ ਵਿੱਚ ਕੈਦ ਹੈ। ਤੁਹਾਨੂੰ ਪਤਾ ਨਹੀਂ ਥਮੇ ਗੁਲਾਮ ਹੈ, ਪਰ ਤੁਹਾਨੂੰ ਆਜ਼ਾਦ ਲੱਗ ਰਿਹਾ ਵੀ ਹਮੇ ਆਜ਼ਾਦ ਹੈਂ, ਖਾ ਰਹੇ ਹੈਂ, ਪੀ ਰਹੇ ਹੈਂ, ਘੂਮ ਰਹੇ ਹੈਂ, ਫਿਰ ਰਹੇ ਹੈਂ, ਤੁਹਾਨੂੰ ਆਹੀ ਆਜ਼ਾਦੀ ਲੱਗ ਰਹੀ। ਨਹੀਂ, ਥਮੇ ਸਾਰੇ ਗੁਲਾਮ ਹੈ ਤੇ ਗੁਲਾਮ ਹੀ ਆਏ ਆ, ਗੁਲਾਮ ਹੀ ਮਰ ਜਾਣਾ ਥਮੇ। ਤੁਹਾਨੂੰ ਪਤਾ ਹੀ ਨਹੀਂ ਵੀ ਥਮੇ ਗੁਲਾਮ ਹੈ। ਥਮੇ ਇਸ ਚੀਜ਼ ਕੀ ਖੋਜ ਨਹੀਂ ਕਰ ਸਕਦੇ ਵੀ ਥਮੇ ਗੁਲਾਮ ਹੈ। ਥਾਰੇ ਅੰਦਰ ਪਰਮਾਤਮਾ ਕਾ ਬੀਜ ਪਿਆ, ਉਹ ਤਰ੍ਹਾਂ ਹੀ ਲੈ ਕੇ ਤੈਂ ਮਰ ਜਾਣਾ। ਉਸ ਬੀਜ ਕਾ ਤਾਂ ਇੰਨਾ ਕੁ ਵੀ ਕੰਮ ਨਹੀਂ ਲੈਣਾ, ਕਿਉਂਕਿ ਤੇਰੇ ਅੰਦਰ ਮਨ ਕੇ ਪਿੱਛੇ ਲੱਗ ਕੇ ਤਾਂ ਭੰਬਲ ਭੂਸੇ ਮੈਂ ਪਿਆ ਵਾਂ। ਉਹ ਬੀਜ ਕਾ ਤੈਂ ਕੋਈ ਕੰਮ ਨਹੀਂ, ਅਰਥ ਨਹੀਂ ਕੱਢਣਾ। ਇਸ ਤਰ੍ਹਾਂ ਹੀ ਆਇਆ, ਇਸ ਤਰ੍ਹਾਂ ਹੀ ਮਰ ਜਾਣਾ। ਉਹ ਬੀਜ ਨੂੰ ਇਸ ਤਰ੍ਹਾਂ ਹੀ ਲੈ ਕੇ ਆਇਆ ਤਾਂ ਇਸ ਤਰ੍ਹਾਂ ਹੀ ਲੈ ਕੇ ਚਲੇ ਜਾਣਾ। ਤੇਰਾ ਕੋਈ ਫਾਇਦਾ ਨਹੀਂ ਹੋਣਾ ਸੰਸਾਰ ਮਾ ਆਏ ਵੇ ਕਾ।
ਸੋ ਧਿਆਨ ਮਾਰੋ ਆਪਣੀ ਜ਼ਿੰਦਗੀ ਕੰਨੀ। ਧੰਨਵਾਦ।